ਹਾਂਜੀ ਦੋਸਤੋ, 2 ਦਸੰਬਰ 2024 ਮੇਰੇ ਖਿਆਲ 'ਚ ਸਾਰਿਆਂ ਨੂੰ ਯਾਦ ਹੋਊਗਾ ਕਿ ਇਸ ਦਿਨ ਕੀ ਘਟਨਾ ਵਾਪਰੀ ਸੀ। ਚਲੋ ਦੱਸਦੇ ਹਾਂ ਕਿ ਇਸ ਦਿਨ ਤਖਤ ਸਾਹਿਬਾਨ ਦੇ ਜਥੇਦਾਰਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਤੇ ਫ਼ਖ਼ਰੇ ਕੌਮ ਹੈ ਜਿਹੜਾ, ਇਹ ਖਿਤਾਬ ਵਾਪਸ ਲਏ ਸੀ। ਕਿਉਂ ਲਏ ਸੀ, ਬਹੁਤ ਵੱਡੀ ਚਰਚਾ ਹੈ। ਬੰਦਾ ਜਿੱਦਾਂ ਦਾ ਕਰਦਾ ਹੈ, ਉਹੀ ਭੋਗਦਾ ਹੈ। ਉਹਨਾਂ ਦੀ ਮਿੱਟੀ ਹੁਣ ਵੀ ਪਲੀਤ ਹੋ ਰਹੀ ਹੈ, ਅੱਗੇ ਵੀ ਹੋਈ ਜਾਣੀ ਹੈ। ਆਪਾਂ ਇਹ ਵਿਸ਼ਾ ਛੱਡਦੇ ਹਾਂ। ਆਪਾਂ ਨਵਾਂ ਇੱਕ ਵਿਸ਼ਾ ਕਿ ਦਿੱਲੀ ਕਤਲੇਆਮ ਦੇ ਦੋਸ਼ੀ ਸੱਜਣ ਕੁਮਾਰ ਨੂੰ ਕੁਝ ਦਿਨ ਪਹਿਲਾਂ ਤੀਜੀ ਉਮਰ ਕੈਦ ਹੋਈ ਹੈ। ਬੇਸ਼ੱਕ ਇਹ ਬਹੁਤ ਘੱਟ ਸਜ਼ਾ ਹੈ ਉਸ ਦੇ ਗੁਨਾਹ ਦੇ ਮੁਤਾਬਕ। ਸੁਪਰੀਮ ਕੋਰਟ ਦੀ ਜੱਜ ਸਾਹਿਬ ਨੇ ਵੀ ਇਹ ਮੈਂਸ਼ਨ ਕੀਤਾ ਕਿ ਇਹਦੀ ਸਜ਼ਾ ਮੌਤ ਬਣਦੀ ਸੀ, ਪਰ ਦੋਸ਼ੀ ਦੀ, ਮੁਜਰਮ ਦੀ ਉਮਰ ਨੂੰ ਮੱਦੇਨਜ਼ਰ ਰੱਖਦੇ ਹੋਏ ਰਿਆਇਤ ਦੇ ਕੇ ਇਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ, ਜੋ ਕਿ ਬਹੁਤ ਅੰਸ਼ਕ ਰੂਪ ਦੇ ਵਿੱਚ ਇਨਸਾਫ ਗਿਣਿਆ ਜਾ ਸਕਦਾ। ਪਰ ਇੰਨਾ ਇਨਸਾਫ ਲੈਣ ਲਈ ਵੀ ਜਿਹੜੇ ਬੰਦੇ ਨੇ ਜੱਦੋ-ਜਹਿਦ ਕੀਤੀ ਹੈ, ਵੱਡੇ ਵੱਡੇ ਅਹੁਦਿਆਂ ਨੂੰ ਲੱਤ ਮਾਰ ਕੇ ਆਪਣੀ ਯੋਗਤਾ ਅਨੁਸਾਰ, ਸਿਰ ਅਨੁਸਾਰ ਇਹਨਾਂ ਕੇਸਾਂ ਨੂੰ ਲੜ ਕੇ ਸਜ਼ਾ ਦਵਾਈ ਹੈ, ਉਹ ਹਨ ਸਰਦਾਰ ਹਰਵਿੰਦਰ ਸਿੰਘ ਫੂਲਕਾ, HS ਫੂਲਕਾ, ਸੀਨੀਅਰ ਵਕੀਲ, ਸੁਪਰੀਮ ਕੋਰਟ ਭਾਰਤ, ਜਿਨ੍ਹਾਂ ਨੇ ਇਹ ਲੜਾਈ ਨੂੰ ਬੜੀ ਸ਼ਿੱਦਤ ਨਾਲ ਲੜਿਆ ਤੇ ਉਹਨਾਂ ਪਰਿਵਾਰਾਂ ਨੂੰ ਵੀ ਦਾਦ ਦੇਣੀ ਬਣਦੀ ਹੈ ਜਿਹੜੇ ਇੰਨੇ ਸ਼ਕਤੀਸ਼ਾਲੀ ਬੰਦਿਆਂ ਦੇ ਖਿਲਾਫ ਕੇਸ ਲੜਦੇ ਰਹੇ, ਗਵਾਹੀਆਂ ਭੁਗਤਦੇ ਰਹੇ। ਚਲੋ, ਕੁਝ ਅੰਸ਼ਕ ਰੂਪ ਦੇ ਵਿੱਚ ਥੋੜ੍ਹਾ ਜਿਹਾ ਇਨਸਾਫ ਮਿਲਿਆ, ਜਿਹਦੀ ਕਿ ਆਸ ਬਹੁਤ ਘੱਟ ਸੀ। ਇਹ ਜਿਹੜੇ ਮੁਜਰਮਾਂ ਦੀ ਤਾਕਤ ਨੂੰ ਦੇਖਦੇ ਹੋਏ, ਜਿਹੜੀ ਮੁਜਰਮ ਜਮਾਤ ਹੈ ਉਹਨਾਂ ਦੀ ਇਹ ਤਾਕਤ ਨੂੰ ਦੇਖਦੇ ਹੋਏ। ਪਰ ਹੁਣ ਇੱਥੇ ਪੰਥ ਰਤਨ ਤੇ ਫ਼ਖ਼ਰੇ ਕੌਮ ਦਾ ਕਿਉਂ ਜ਼ਿਕਰ ਕਰ ਰਿਹਾ ਮੈਂ, ਕਿ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਬੇਨਤੀ ਕਰਨੀ ਚਾਹੀਦੀ ਹੈ ਜਥੇਦਾਰ ਸਾਹਿਬਾਨਾਂ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕਿ ਪੰਥ ਰਤਨ ਤੇ ਫ਼ਖ਼ਰੇ ਕੌਮ ਦੇ ਖਿਤਾਬ ਹੈ ਜਿਹੜੇ, ਇਸ ਲੜਾਈ ਨੂੰ ਲੜਨ ਦੇ ਇਵਜ਼ ਦੇ ਵਿੱਚ ਮਾਨ ਸਨਮਾਨ ਦੇ ਵਜੋਂ ਸਰਦਾਰ ਹਰਵਿੰਦਰ ਸਿੰਘ ਫੂਲਕਾ, HS Phoolka ਜੀ ਨੂੰ ਇਹ ਖਿਤਾਬ ਦਿੱਤੇ ਜਾਣ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਕੁਝ ਨਾ ਕੁਝ ਪਸ਼ਚਾਤਾਪ ਕਰੋ ਤੁਸੀਂ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਮੈਂਬਰਾਂ ਦੀ ਬਹੁਤ ਵੱਡੀ ਗਿਣਤੀ ਅੱਜ ਵੀ ਤੁਹਾਡੇ ਹੱਥਾਂ 'ਚ ਹੈ। ਤੁਸੀਂ ਇਸ ਲਈ ਹੰਭਲਾ ਮਾਰੋ ਤੇ ਸਾਡੀ ਕੌਮ ਲਈ ਲੜਨ ਵਾਲੇ ਲੋਕਾਂ ਲਈ, ਉਹਨਾਂ ਦਾ ਮਾਣ ਸਨਮਾਨ ਕਰਨ ਲਈ ਤੁਸੀਂ ਵੀ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਥਰੂ ਇਸ ਮੰਗ ਨੂੰ ਪ੍ਰਵਾਨ ਚੜ੍ਹਾਉਣ ਦੀ ਜਿਹੜੀ ਕੋਸ਼ਿਸ਼ ਕਰ ਸਕਦੇ ਹੋ ਤੇ ਤੁਹਾਡੇ ਜਿਹੜੇ ਪਾਪ ਹੈ ਉਹ ਵੀ ਥੋੜ੍ਹੇ ਬਹੁਤੇ ਧੁਲ ਜਾਣਗੇ ਤੇ ਸਾਡੀ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਉਸ ਦੇ ਪੈਰ ਲੱਗਣ ਦੇ ਵੀ ਕੁਝ ਨਾ ਕੁਝ ਚਾਂਸ ਬਣ ਜਾਣਗੇ। ਸੋ ਮੈਂ ਇਹ ਨਹੀਂ ਕਹੂੰਗਾ ਕਿ ਇਸ ਵੀਡੀਓ ਨੂੰ ਸ਼ੇਅਰ ਕਰਿਓ, ਪਰ ਇਸ ਵਿਚਾਰ ਨੂੰ ਜ਼ਰੂਰ ਅਸੀਂ ਅੱਗੇ ਲੈ ਕੇ ਜਾਈਏ। ਸਾਡੀ ਕੌਮ ਦੇ ਜਿਹੜੇ ਜਿਨ੍ਹਾਂ ਦੇ ਹੱਥ 'ਚ ਅੱਜ ਵੀ ਸ਼ਕਤੀਆਂ ਨੇ, ਜਿਹੜੇ ਇਹ ਕਰ ਸਕਦੇ ਨੇ ਕਿ ਉਹ ਸਰਦਾਰ ਹਰਵਿੰਦਰ ਸਿੰਘ ਫੂਲਕਾ ਜੀ ਨੂੰ ਪੰਥ ਰਤਨ ਤੇ ਫ਼ਖ਼ਰ ਏ ਕੌਮ ਦਾ ਅਵਾਰਡ ਜਿਹੜਾ ਦੇ ਕੇ ਉਹਨਾਂ ਦੀ ਜਿਹੜੀ ਘਾਲਣਾ ਉਹਦਾ ਸਨਮਾਨ ਕਰਨ।